ਆ ਜਾਓ। ਤੇ ਹੁਣ ਅਸੀਂ ਆਏ ਆ ਧੰਨ ਧੰਨ ਬਾਬਾ ਅਟੱਲ ਰਾਏ ਸਾਹਿਬ ਜੀ ਦੇ ਗੁਰਦੁਆਰੇ। ਤੇ ਤੁਸੀਂ ਸੁਣਿਆ ਹੋਣਾ, ਬਹੁਤ ਪੁਰਾਣੇ ਸਮੇਂ ਤੋਂ ਕਹਿੰਦੇ ਆਏ ਪੁਰਾਣੇ ਲੋਕ, ਬਾਬਾ ਅਟੱਲ ਪੱਕੀਆਂ ਪੱਕੀਆਂ ਘੱਲ। ਤੇ ਅੱਜ ਬਾਬੇ ਅਟੱਲ ਦੇ ਦਰ ਤੇ ਆ ਗਏ ਆ। ਤੇ ਜੇ ਉੱਪਰ ਜਾਣ ਦੇਣਗੇ, ਅਲੋ ਹੋਇਆ ਤੇ ਉੱਪਰ ਵੀ ਜਾਵਾਂਗੇ ਇਮਾਰਤ ਦੇ। ਤੇ ਇੱਧਰ ਬਾਬੇ ਅਟੱਲ ਸਾਹਿਬ ਜੀ ਦਾ ਸਰੋਵਰ ਬਣਿਆ ਪਿਆ, ਉਹ ਸਾਹਮਣੇ ਲੰਗਰ ਹਾਲ ਆ। ਹਾਂਜੀ।
ਗੁਰਦੁਆਰਾ ਸਾਹਿਬ ਦੀ ਬਹੁਤ ਹੀ ਜ਼ਿਆਦਾ ਪੁਰਾਣੀ ਇਮਾਰਤ ਹੋਣ ਕਰਕੇ ਦੇਖੋ ਸੀਮਿੰਟ ਜਿਹੜਾ ਨਾ ਸਾਰਾ ਝੜਦਾ ਤੇ ਜਿੰਨੀ ਪੇਂਟਿੰਗ ਹੋਈ ਹੈ ਨਾ ਸਾਰੀ ਖਰਾਬ ਹੋਈ ਪਈ ਆ, ਦੇਖਦੀ ਨਹੀਂ ਆ। ਤੇ ਇਸ ਕਰਕੇ ਸਾਰੇ ਹੀ ਰਿਪੇਅਰ ਤੇ ਹੋਣੀ ਚਾਹੀਦੀ ਹੈ ਇਮਾਰਤ ਨੂੰ। ਤੇ ਪੇਂਟਿੰਗ ਦੇਖੋ ਕਈ ਥਾਂ ਚੰਗੀ ਆ, ਕਈ ਥਾਂ ਸਾਫ਼ ਪੇਂਟਿੰਗ ਬਹੁਤ ਸੋਹਣੀ ਲੱਗਦੀ ਆ।
ਤੇ ਉੱਪਰ ਜਾਣ ਦਾ ਸਮਾਂ ਹੈਗਾ ਸੱਤ ਵਜੇ ਤੋਂ ਲੈ ਕੇ ਦਸ ਵਜੇ ਤੱਕ, ਤੇ ਦਸ ਵਜੇ ਬੰਦ ਕਰ ਦਿੰਦੇ ਆ, ਫਿਰ ਤਿੰਨ ਵਜੇ ਖੋਲ੍ਹਦੇ ਆ ਤੇ ਰਾਤ ਛੇ ਵਜੇ ਫੇਰ ਬੰਦ ਕਰ ਦਿੰਦੇ ਆ। ਤੇ ਅਸੀਂ ਤੇ ਹੋਏ ਆ ਲੇਟ, ਇਸ ਕਰਕੇ ਦਰਵਾਜ਼ਾ ਜਿਹੜਾ ਬੰਦ ਆ ਉੱਪਰ ਜਾਣ ਵਾਲਾ। ਉੱਪਰ ਵੀ ਇਮਾਰਤ ਬਣੀ ਬਹੁਤ ਸੋਹਣੀ, ਦੇਖੋ ਪੇਂਟਿੰਗ। ਵਾਹਿਗੁਰੂ ਸਤਿਨਾਮ, ਜੈ ਬਾਬਾ ਅਟੱਲ ਜੀ।
ਤਾਜ, ਚੱਲੀਏ? ਆ ਜਾਓ ਫਿਰ, ਚਲੋ।
ਤੇ ਸੰਗਤ ਜੀ, ਆਓ ਤੁਹਾਨੂੰ ਦਰਸ਼ਨ ਕਰਾਈਏ ਬਾਬਾ ਬੋਤਾ ਸਿੰਘ ਜੀ ਤੇ ਬਾਬਾ ਗਰਜਾ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਦੀ। ਟੇਕਦੇ ਹਾਂ ਉੱਥੇ ਮੱਥਾ ਤੇ ਹਾਜ਼ਰੀ ਲਾਉਂਦੇ ਹਾਂ ਸ਼ਹੀਦ ਬਾਬਾ ਬੋਤਾ ਸਿੰਘ ਜੀ ਤੇ ਸ਼ਹੀਦ ਬਾਬਾ ਗਰਜਾ ਸਿੰਘ ਜੀ ਦੇ ਦਰਬਾਰ ਤੇ।
ਤੇ ਗੁਰਦੁਆਰਾ ਸਾਹਿਬ ਤੋਂ ਬਾਹਰ ਆਉਂਦਿਆਂ ਹੀ ਸੜਕ ਤੋਂ ਅਗਲੇ ਪਾਸੇ ਗੁਰਦੁਆਰਾ ਅੰਗੀਠਾ ਸਾਹਿਬ ਜੀ ਹੈ। ਇੱਥੇ ਵੀ ਸਿੰਘ ਸ਼ਹੀਦ ਹੋਏ ਸੀ ਜੰਗ ਦੇ ਦੌਰਾਨ, ਜਹਾਂਗੀਰ ਨੇ ਜਦੋਂ ਘੇਰਾ ਪਾਇਆ ਸੀ। ਇਹ ਉਹ ਥਾਂ ਹੈ ਜਿੱਥੇ ਬਹੁਤ ਜ਼ਿਆਦਾ ਹੀ ਉਸ ਟਾਈਮ ਫੌਜ ਨਾਲ ਬਾਬਾ ਦੀਪ ਸਿੰਘ ਹੋਣਾਂ ਨੇ ਟਾਕਰਾ ਕੀਤਾ ਸੀ ਤੇ ਜਿੱਤ ਪ੍ਰਾਪਤ ਕੀਤੀ। ਤੇ ਇੱਥੋਂ ਹੀ ਬਾਬਾ ਜੀ ਦਾ ਸਿਰ ਧੜ ਤੋਂ ਅਲੱਗ ਹੋਇਆ ਸੀ ਜੰਗ ਦੇ ਵਿੱਚ ਲੜਦਿਆਂ। ਤੇ ਸ੍ਰੀ ਹਰਿਮੰਦਰ ਸਾਹਿਬ ਪਰਿਕਰਮਾ ਵਿੱਚ ਜਾ ਕੇ ਉਹਨਾਂ ਨੇ ਸੀਸ ਭੇਟ ਕੀਤਾ ਸੀ। ਜਦੋਂ ਉਹਨਾਂ ਨੇ ਹੋਣੀ ਨੇ ਆਣ ਕੇ ਕਿਹਾ ਕਿ ਬਾਬਾ ਜੀ, ਤੁਸੀਂ ਤੇ ਕਿਹਾ ਸੀ ਕਿ ਮੈਂ ਅੰਤਮ ਵੇਲਾ ਮੇਰਾ ਹਰਿਮੰਦਰ ਸਾਹਿਬ ਜਾ ਕੇ ਹੋਊਗਾ, ਤੇ ਤੁਸੀਂ ਇੱਥੇ ਫਿਰ ਬਾਬੇ ਨੇ ਚੁੱਕ ਲਿਆ ਆਪਣਾ ਸੀਸ ਹੱਥ ਤੇ, ਜਿੱਦਾਂ ਤੁਸੀਂ ਫੋਟੋਆਂ 'ਚ ਦੇਖਦੇ ਹੋ, ਤੇ ਤੁਰ ਪਏ ਫਿਰ ਅੰਮ੍ਰਿਤਸਰ ਵੱਲ ਨੂੰ। ਤੇ ਅਸੀਂ ਵੀ ਜਾਣ ਡੇ ਹਾਂ ਤੇ ਤੁਹਾਨੂੰ ਕਰਾਉਂਦੇ ਹਾਂ ਦਰਸ਼ਨ। ਬਹੁਤ ਸੋਹਣਾ ਦਿਨ ਗਿਆ ਅੱਜ, ਗੁਰੂ ਘਰ ਦੇ ਦਰਸ਼ਨ ਕੀਤੇ ਆ ਤੇ ਚੱਲੇ ਆ ਹੁਣ ਘਰ ਨੂੰ। ਤੇ ਚਾੜਾਂਗੇ ਵੀਡੀਓ, ਅਪਲੋਡ ਕਰ ਦਾਂਗੇ YouTube ਤੇ। ਤੇ ਮੇਰੇ ਭਰਾ ਸਾਰੇ ਵੀਰ ਭੈਣ ਭਰਾ, ਜਿੱਥੋਂ ਤੱਕ ਹੀ ਮੇਰੀ ਵੀਡੀਓ ਜਾਂਦੀ ਆ, ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਨਵਾਂ ਨਵਾਂ ਚੈਨਲ ਬਣਾਇਆ ਤੇ ਤੁਹਾਡੀ ਸਪੋਰਟ ਦੀ ਲੋੜ ਆ। ਤੇ ਬਾਜ਼ਾਰ ਦੇ ਵਿੱਚ ਲੰਘਦੇ ਜਦੋਂ ਤੁਸੀਂ ਇਸ ਤਰਫ ਆਉਂਦੇ ਹੋ ਜਾਂ ਉੱਧਰੋਂ ਆਉਂਦੇ ਹੋ, ਤੇ ਤੁਹਾਨੂੰ ਫ੍ਰੀ ਵਾਟਰ ਸਰਵਿਸ ਵਾਲੀ ਜਿਹੜੀ ਸੁਵਿਧਾ ਇੱਥੇ ਮਿਲੇਗੀ ਠੰਡਾ ਪਾਣੀ ਪੀਣ ਲਈ ਗਰਮੀਆਂ ਵਾਸਤੇ, ਤੇ ਤੁਸੀਂ ਆਪਣੀ ਬੋਤਲ 'ਚ ਵੀ ਪਾ ਸਕਦੇ ਹੋ। ਸਾਹਮਣੇ ਗੇਟ ਤੇ ਇਹ ਬਣਾਇਆ ਉਹਨਾਂ ਨੇ, ਤੁਸੀਂ ਦੇਖ ਸਕਦੇ ਹੋ ਸਾਹਮਣੇ ਮਹਾਰਾਜਾ ਰਣਜੀਤ ਸਿੰਘ ਦਾ ਸਟੈਚੂ, ਉਹਨਾਂ ਦਾ ਮਨਾਰ ਬਣਿਆ ਹੋਇਆ ਤੇ ਨਾਲ ਉਹਨਾਂ ਦੇ ਪੰਜ ਜਥੇਦਾਰ। ਤੇ ਇੱਥੇ ਲੋਕੀ ਬਹੁਤ ਆਣ ਕੇ ਸੈਲਫੀਆਂ ਖਿਚਾਉਂਦੇ, ਫੋਟੋਆਂ ਖਿਚਾਉਂਦੇ ਨੇ। ਦੇਖੋ ਇਹਨਾਂ ਕਿੰਨਾ ਸੋਹਣਾ ਮਨਾਰ ਬਣਾਇਆ ਮਹਾਰਾਜਾ ਰਣਜੀਤ ਸਿੰਘ ਉਹਨਾਂ ਦਾ। ਵਿੱਚ ਮੂਰਤੀਆਂ ਵੀ ਬਹੁਤ ਬਣਾਈਆਂ ਹੈ ਹਾਥੀਆਂ ਦੀਆਂ, ਉਹ ਉੱਪਰਲੀ ਸਾਈਡ ਤੇ ਫੌਜ ਲੜ ਚਾੜਾਂਗੇ ਵੀਡੀਓ, ਅਪਲੋਡ ਕਰ ਦਾਂਗੇ YouTube ਤੇ। ਤੇ ਮੇਰੇ ਭਰਾ ਸਾਰੇ ਵੀਰ ਭੈਣ ਭਰਾ, ਜਿੱਥੋਂ ਤੱਕ ਹੀ ਮੇਰੀ ਵੀਡੀਓ ਜਾਂਦੀ ਆ, ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਨਵਾਂ ਨਵਾਂ ਚੈਨਲ ਬਣਾਇਆ ਤੇ ਤੁਹਾਡੀ ਸਪੋਰਟ ਦੀ ਲੋੜ ਆ।